ਕੱਲ ਸਮਾਣਾ ਦੇ ਵਿੱਚ ਇੱਕ ਬੇਹੱਦ ਮੰਦਭਾਗੀ ਘਟਨਾ ਵਾਪਰੀ। ਕੁਝ ਸਕੂਲੀ ਬੱਚੇ ਐਕਸੀਡੈਂਟ ਦਾ ਸ਼ਿਕਾਰ ਹੋ ਗਏ ਤੇ ਉਹਨਾਂ ਨੂੰ ਇਸ ਦੁਨੀਆ ਤੋਂ ਰੁਖਸਤ ਹੋਣਾ ਪਿਆ। ਕੁਝ ਲੋਕ ਇਹ ਵੀ ਗੱਲਾਂ ਦੱਸਦੇ ਨੇ ਕਿ ਜਦੋਂ ਬੱਚਿਆਂ ਦਾ ਸੰਸਕਾਰ ਹੋ ਰਿਹਾ ਸੀ ਤਾਂ MLA ਦੇ ਪਰਿਵਾਰਕ ਮੈਂਬਰਾਂ ਦਾ ਵੀ ਉੱਥੇ ਵਿਰੋਧ ਹੋਇਆ ਤੇ ਕੁਝ ਦੱਬੀ ਜ਼ਬਾਨ ਦੇ ਵਿੱਚ ਇਹ ਵੀ ਗੱਲਾਂ ਹੋ ਰਹੀਆਂ ਨੇ ਕਿ ਇਸ ਟਿੱਪਰ ਵਾਲਿਆਂ ਨੂੰ ਜਿਹੜੀ ਸ਼ਹਿ ਹੈ ਉਹ MLA chetan singh jouramajra ਦੀ ਸੀ।
ਜਦੋਂ ਦੇ ਇਹ ਮਿੱਟੀ ਵਾਲੇ ਟਿੱਪਰ, ਪਤਾ ਨਹੀਂ ਕਿੱਥੋਂ ਨਜਾਇਜ਼ ਟਿੱਪਰ, ਇਹ ਖੂਨੀ ਟਿੱਪਰ, ਇਹ ਬੰਦੇ ਮਾਰਨ ਵਾਲੇ ਟਿੱਪਰ ਜਿਹੜੇ ਨੇ, ਜਦੋਂ ਦੇ ਇਹ ਸਮਾਣੇ ਦੇ ਵਿੱਚ ਚੱਲਣਾ ਸ਼ੁਰੂ ਹੋਏ ਨੇ, ਪਤਾ ਨਹੀਂ ਕਿੰਨੇ ਕੁ ਪਹਿਲੇ ਵੀ ਐਕਸੀਡੈਂਟ ਹੋਏ ਨੇ, ਕਿੰਨੇ ਪਹਿਲੇ ਵੀ ਇਹਨਾਂ ਨੇ ਬੰਦੇ ਮਾਰੇ ਨੇ, ਲੇਕਿਨ ਹੁਣ ਤੱਕ ਕਿਸੇ ਤਰ੍ਹਾਂ ਦੀ ਕੋਈ ਸੁਣਵਾਈ ਨਹੀਂ ਹੋਈ। ਅਸੀਂ ਸਾਰਾ ਸਮਾਣੇ ਦੇ ਲੋਕ ਵੀ ਇਸ ਗੱਲ ਨੂੰ ਜਾਣਨਾ ਚਾਹੁੰਦੇ ਨੇ ਵੀ ਆਖਰ ਇਸ ਦੇ ਪਿੱਛੇ ਹੈ ਕੌਣ, ਇਹਦੇ ਪਿੱਛੇ ਕੌਣ ਸਰਗਨਾ ਹੈ ਜਿਹੜਾ ਇਹ ਜਿਹੜਾ ਹੈ ਮਾਈਨਿੰਗ ਦਾ ਕੰਮ ਚਲਾ ਰਿਹਾ ਹੈ। ਇੱਕੋ ਹੀ ਘਰ ਦੇ ਤਿੰਨ ਬੱਚੇ ਜਿਹੜੇ ਨੇ ਆਪਣਾ ਸਾਡੇ ਮਹਾਜਨ ਪਰਿਵਾਰ ਦੇ ਸੀਗੇ, ਉਹਨਾਂ 'ਚੋਂ ਦੋ ਦੀ ਡੈਥ ਹੋ ਗਈ, ਇੱਕ ਜੇਰੇ ਇਲਾਜ ਹੈ ਫੋਰਟਿਸ ਦੇ ਵਿੱਚ ਹੈ। ਉਸ ਤੋਂ ਬਾਅਦ ਤੁਸੀਂ ਲਗਾਓ ਇੱਕੋ ਹੀ ਪਰਿਵਾਰ ਦੇ ਬੇਟਾ ਬੇਟੀ ਜਿਹੜੇ ਸੀ ਗ੍ਰੀਨ ਟਾਊਨ ਦੇ ਵਿੱਚ, ਉਹਨਾਂ ਦੀ ਡੈਥ ਹੋ ਗਈ, ਵਿਹੜਾ ਖਾਲੀ ਹੋ ਗਿਆ ਸਾਡੇ ਭਰਾ ਦਾ। ਉਹਦੇ ਨਾਲ ਇੱਕ ਸਚਦੇਵਾ ਫੈਮਿਲੀ ਸੀ, ਉਹਨਾਂ ਦਾ ਵੀ ਬੇਟਾ ਸੀਗਾ, ਉਹ ਵੀ ਵਿਚਾਰਾ ਉਹਦਾ ਵੀ ਜਿਹੜਾ ਹੈ ਐਕਸੀਡੈਂਟ ਰਾਹੀਂ ਉਹਦੀ ਵੀ ਮੌਤ ਹੋ ਗਈ। ਤੇ ਸਾਡੇ ਸੰਦੀਪ ਲੂੰਬਾ ਸੀ, ਉਹਨਾਂ ਦੀ ਭਤੀਜੀ ਦਾ ਵੀ ਜਿਹੜਾ ਹੈ ਉਹਨਾਂ ਦੀ ਵੀ ਡੈਥ ਹੋ ਗਈ। ਅਸੀਂ ਕੱਲ੍ਹ ਦੇ ਵਿਲਾਪ ਕਰ ਰਹੇ ਹਾਂ, ਉਹਨਾਂ ਦੇ ਪੋਸਟਮਾਰਟਮ ਵੀ ਕਰਵਾਇਆ, ਸਵੇਰੇ ਦੇਖਿਆ, ਉਹਨਾਂ ਦਾ ਹਾਲਾਤ ਦੇਖਣ ਵਾਲੇ ਨਹੀਂ ਸੀ, ਕੱਟੀਆਂ ਫਟੀਆਂ ਲਾਸ਼ਾਂ ਸੀਗੀਆਂ। ਹੁਣ ਤੱਕ ਸਾਨੂੰ ਇਹ ਹੀ ਨਹੀਂ ਪਤਾ ਲੱਗ ਰਿਹਾ ਉਹਦੀ FIR number ਕਿੰਨਾ, ਉਹਨੂੰ ਦਫਾ ਕਿਹੜੀ ਕਿਹੜੀ ਲਾਈ ਹੈ। ਸਾਡੇ ਹੱਥ ਦੇ ਵਿੱਚ FIR ਦੀਆਂ ਕਾਪੀਆਂ ਨਹੀਂ ਰੱਖੀਆਂ ਹਜੇ ਤੱਕ, ਜਿਹਦੇ ਕਰਕੇ ਅਸੀਂ ਕਾਨੂੰਨ ਵਿਵਸਥਾ ਤੇ ਵੀ ਅਸੀਂ ਜਿਹੜਾ ਹੈ ਸਵਾਲ ਚੁੱਕਿਆ ਹੈ।
ਪ੍ਰਸ਼ਾਸਨ ਤੇ ਇਸ ਕਰਕੇ ਵੀ ਸ਼ੱਕ ਪੈਦਾ ਹੁੰਦਾ ਹੈ ਕਿਉਂਕਿ ਮੈਂ DSP Sikand ਨੇ ਆਪਦੇ ਆਪ ਨੂੰ ਸਿੰਘਮ ਸਮਝਦੇ ਆ ਔਰ ਉਹਨਾਂ ਨੂੰ ਮੈਂ ਫੋਨ ਕੀਤਾ ਸੀਗਾ, ਉਹਨਾਂ ਨੇ ਫੋਨ ਤੇ ਨਾ ਤਾਂ ਮੈਨੂੰ FIR ਦੇ ਵਿੱਚ ਜਿਹੜਾ ਮਾਲਕ ਦਾ ਨਾਮ ਦਰਜ ਕੀਤਾ ਗਿਆ, ਨਾ ਤਾਂ ਉਹਨਾਂ ਨੇ ਦੱਸਿਆ ਕਿ ਕਿਹੜਾ ਉਹ ਮਾਲਕ ਦਾ ਨਾਮ ਆ। ਮੈਂ ਉਹਨਾਂ ਨੂੰ ਕਿਹਾ ਕਿ FIR ਦੀ ਕਾਪੀ ਦੇ ਦਿਓ, ਉਹ FIR ਦੀ ਕਾਪੀ ਵੀ ਕਹਿੰਦੇ ਜੀ ਤੁਸੀਂ ਕੰਟਰੋਲ ਰੂਮ ਤੇ ਲੈ ਲਓ। ਬਾਅਦ ਦੇ ਵਿੱਚ ਮੈਂ ਉਹਨਾਂ ਨੂੰ ਕਿਹਾ ਕਿ ਤੁਸੀਂ ਦੇ ਦਿਓ, ਮੈਂ ਉਹਨਾਂ ਨੂੰ ਮੈਸੇਜ ਵੀ ਕੀਤੇ, ਹਲੇ ਤੱਕ ਜਿਹੜੇ ਉਹਨਾਂ ਨੇ ਸੀਨ ਨਹੀਂ ਕੀਤੇ। ਪਤਾ ਨਹੀਂ ਸਿੰਘਮਗਿਰੀ ਕਿੱਥੇ ਕਰਦੇ ਰਹਿੰਦੇ ਆ, ਹੁਣ ਇੱਥੇ ਕਿਉਂ ਡਰਦੇ ਆ। ਜਿੰਨੀਆਂ ਗੱਲਾਂ ਜਿਹੜੀਆਂ ਤੁਸੀਂ ਦੱਸ ਦਿੱਤੀਆਂ ਨੇ ਕਿ FIR ਤੱਕ ਨਹੀਂ ਜਿਹੜੀ ਹਾਲੇ ਤੱਕ ਦਿੱਤੀ ਗਈ, ਹੋਰ ਬਹੁਤ ਸਾਰੀਆਂ ਗੱਲਾਂ। ਇੱਕ ਪਾਸੇ ਚੇਤਨ ਸਿੰਘ ਜੌੜਮਾਜਰਾ ਦਾ ਇਹ ਗੱਲ ਕਹਿਣਾ ਹੈ ਕਿ ਸਕੂਲੀ ਬੱਚਿਆਂ ਨੂੰ ਜਿਹੜਾ ਇਸ ਤਰੀਕੇ ਨਾਲ ਗੱਡੀ ਦੇ ਵਿੱਚ ਤੂੜੀ ਵਾਂਗੂ ਤੁੰਨ ਕੇ ਜਿਹੜਾ ਉਹ ਭੇਜ ਦਿੰਦੇ ਆ, ਦੂਜੇ ਪਾਸੇ ਟਿੱਪਰ ਦੇ ਬਾਰੇ ਇੱਕ ਸ਼ਬਦ ਨਹੀਂ ਜਿਹੜਾ ਉਹ ਬੋਲਦੇ ਚੇਤਨ ਸਿੰਘ ਜੌੜਮਾਜਰਾ। ਹਾਲਾਂਕਿ ਇਹ ਵੀ ਪਤਾ ਲੱਗਿਆ ਕਿ ਉਸ ਟਿੱਪਰ ਦੀ ਇੰਸ਼ੋਰੈਂਸ ਵੀ ਹੈ ਨਹੀਂਗੀ, ਕਈ ਵਾਰ ਪਹਿਲਾਂ ਵੀ ਉਹਦਾ ਚਲਾਨ ਜਿਹੜਾ ਉਹ ਹੋ ਚੁੱਕਿਆ ਹੈਗਾ। ਔਰ ਇਹੀ ਗੱਲਾਂ ਤੋਂ ਲੋਕਾਂ ਨੂੰ ਸ਼ੱਕ ਪੈਦਾ ਹੋਈ ਹੈ, ਇਸੇ ਗੱਲ ਤੋਂ ਹੀ ਲੋਕਾਂ ਨੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਦਾ ਵਿਰੋਧ ਕੀਤਾ, ਇਸੇ ਗੱਲ ਤੋਂ ਉਹਨਾਂ ਨੂੰ ਲੱਗਦਾ ਕਿ ਟਿੱਪਰ ਵਾਲਿਆਂ ਨੂੰ ਚੇਤਨ ਸਿੰਘ ਜੌੜਮਾਜਰਾ ਦੀ ਸ਼ਹਿ ਹੈ।
ਜੋ ਚੇਤਨ ਜੀ ਨੇ ਇਹ ਗੱਲ ਕੀਤੀ ਹੈ ਕਿ ਤੂੜੀ ਵਾਂਗੂ ਤੁੰਨ ਕੇ ਜਾਂਦੇ ਨੇ, ਦੇਖੋ ਇਹ ਬਹੁਤ ਗਲਤ ਸ਼ਬਦ ਨੇ, ਇਹ ਸ਼ਬਦ ਉਹਨਾਂ ਨੂੰ ਨਹੀਂ ਵਰਤਣੇ ਚਾਹੀਦੇ ਸੀਗੇ, ਕਿਉਂਕਿ ਪਹਿਲੇ ਵੀ ਆਪਾਂ ਇਹਨਾਂ ਗੱਲਾਂ ਕਰਕੇ ਹੀ ਵਿਵਾਦਾਂ ਦੇ ਵਿੱਚ ਰਹੇ ਹਾਂ ਤੇ ਇਹ ਗੱਲ ਸਮਾਣੇ ਵਾਸੀਆਂ ਨੂੰ ਜਿਹੜੀ ਹੈ ਇਹ ਅੰਦਰ ਨਹੀਂ ਵੜ ਰਹੀ ਹੁਣ ਤੱਕ ਵੀ ਤੂੜੀ ਵਾਂਗੂ ਤੁੰਨ ਕੇ ਜਾਣਾ। ਜਾਂ ਤੁਸੀਂ ਇੱਕ ਵਾਰੀ ਵੀ ਟਿੱਪਰ ਬਾਰੇ ਗੱਲ ਕਰਦੇ ਵੀ ਇਹ ਜਿਹੜੇ ਟਿੱਪਰ ਨੇ ਨਜਾਇਜ਼ ਨੇ, ਇਹਦੇ ਕੋਲ ਕੱਖ ਨਹੀਂ ਸੀਗਾ, ਕੋਈ ਕਾਗਜ਼ ਪੱਤਰ ਨਹੀਂ ਸੀਗਾ, ਇਹ ਟਿੱਪਰ ਕਿਉਂ ਐਵੇਂ ਬੰਦੇ ਮਾਰਦੇ ਫਿਰਦੇ ਨੇ, ਜੇ ਉਹ ਗੱਲ ਕਰਦੇ ਤਾਂ ਅਸੀਂ ਉਹਨਾਂ ਦੇ ਨਾਲ ਹਮੇਸ਼ਾ ਖੜਦੇ।
ਇਸ ਟਿੱਪਰ ਦੇ ਪਹਿਲੇ ਚਲਾਨ ਹੋ ਚੁੱਕੇ ਸੀ, ਬਲੈਕ ਲਿਸਟ ਸੀਗਾ, ਰੋਡ ਦੇ ਉੱਤੇ ਚੱਲਣ ਵਾਲਾ ਨਹੀਂ ਸੀ। ਲੇਕਿਨ ਇਹਨਾਂ ਦੇ ਜਿਹੜੇ ਡਰਾਈਵਰ ਨੇ, ਇਹਨਾਂ ਕੋਲ ਕਿਸੇ ਤਰ੍ਹਾਂ ਦਾ ਕੋਈ ਲਾਇਸੈਂਸ ਨਹੀਂ ਹੁੰਦਾ, ਕੁਝ ਨਹੀਂ ਹੁੰਦਾ। ਇਹਨਾਂ ਨੂੰ 1000 ਰੁਪਿਆ, 1000 ਰੁਪਿਆ ਪਰ ਚੱਕਰ ਦਿੱਤਾ ਜਾਂਦਾ ਵੀ ਉਡਾ ਦਿਓ, ਧੱਜੀਆਂ ਮਾਰ ਦਿਓ ਬੰਦੇ, ਜੋ ਮਰਜ਼ੀ ਕਰ ਲਓ, ਸਾਡਾ ਗੇੜਾ ਫਟਾਫਟ ਲੱਗੇ, ਨਾਲ ਦੇ ਨਾਲ ਦੂਜਾ ਗੇੜਾ ਤਿਆਰ ਕਰੋ।
ਚੇਤਨ ਸਿੰਘ ਜੌੜਮਾਜਰਾ ਹੋਰਾਂ ਨੂੰ ਇਹ ਤਾਂ ਜ਼ਰੂਰ ਲੱਗਿਆ ਕਿ ਬੱਚੇ ਇੱਕ ਦੋ ਵੱਧ ਬਹਿ ਗਏ ਗੱਡੀ ਦੇ ਵਿੱਚ ਤਾਂ ਤੂੜੀ ਵਾਂਗੂ ਤੁੰਨ ਕੇ ਭਰ ਦਿੱਤੇ, ਪਰ ਜਿਹੜੇ ਟਿੱਪਰ ਨਜਾਇਜ਼, ਇੱਕ ਤਾਂ ਤੁਸੀਂ ਦੱਸ ਰਹੇ ਹੋ ਕਿ ਨਜਾਇਜ਼ ਚੱਲ ਰਹੇ ਆ, ਦੂਜਾ ਉਹ ਵੀ ਤਾਂ ਓਵਰਲੋਡ ਚੱਲ ਰਿਹਾ, ਉਹਨਾਂ ਦੇ ਓਵਰਲੋਡ ਬਾਰੇ ਕੋਈ ਗੱਲ ਨਹੀਂ ਕੀਤੀ। ਕੱਲ ਸਮਾਣਾ ਦੇ ਵਿੱਚ ਇੱਕ ਬੇਹੱਦ ਮੰਦਭਾਗੀ ਘਟਨਾ ਵਾਪਰੀ। ਕੁਝ ਸਕੂਲੀ ਬੱਚੇ ਐਕਸੀਡੈਂਟ ਦਾ ਸ਼ਿਕਾਰ ਹੋ ਗਏ ਤੇ ਉਹਨਾਂ ਨੂੰ ਇਸ ਦੁਨੀਆ ਤੋਂ ਰੁਖਸਤ ਹੋਣਾ ਪਿਆ। ਔਰ ਹੁਣ ਸਵਾਲ ਖੜਾ ਇਹ ਹੁੰਦਾ ਹੈ ਕਿ ਸਕੂਲ ਦੀ ਜਿਹੜੀ ਗੱਡੀ ਸੀ ਔਰ ਜਿਹੜਾ ਉਹ ਟਿੱਪਰ ਸੀ, ਉਹਦੇ ਵਿੱਚ ਜਿਹੜੀ ਟੱਕਰ ਹੋਈ ਹੈ ਔਰ ਬੱਚੇ ਜਿਹੜੇ ਉਹ ਆਪਣੀ ਜਾਨ ਤੋਂ ਜਿਹੜਾ ਹੱਥ ਧੋ ਗਏ, ਉਹਦੇ ਪਿੱਛੇ ਜ਼ਿੰਮੇਵਾਰ ਕੌਣ ਹੈ? ਔਰ ਬੱਚਿਆਂ ਦਾ ਤਾਂ ਕੋਈ ਉਹਦੇ ਵਿੱਚ ਕਸੂਰ ਨਹੀਂ ਸੀ। ਔਰ ਵਾਰ-ਵਾਰ ਇੱਥੋਂ ਦੇ ਮੌਜੂਦਾ MLA ਦੇ ਵੱਲੋਂ ਵੀ ਇਹ ਗੱਲ ਕਹੀ ਜਾਣੀ ਕਿ ਸਕੂਲੀ ਵੈਨ ਦਾ ਜਿਹੜਾ ਉਹਦਾ ਡਰਾਈਵਰ ਸੀ, ਉਹਦੇ ਜਿਹੜਾ ਗਲਤੀ ਸੀਗੀ, ਔਰ ਟਿੱਪਰ ਦੇ ਵਾਲੇ ਪਾਸੇ ਕੋਈ ਵੀ ਜਿਹੜਾ ਉਹ ਨਹੀਂ ਸਵਾਲ ਚੁੱਕਿਆ ਜਾ ਰਿਹਾ। ਔਰ ਕੁਝ ਲੋਕ ਇਹ ਵੀ ਗੱਲਾਂ ਦੱਸਦੇ ਨੇ ਕਿ ਜਦੋਂ ਬੱਚਿਆਂ ਦਾ ਸੰਸਕਾਰ ਹੋ ਰਿਹਾ ਸੀ ਤਾਂ MLA ਦੇ ਪਰਿਵਾਰਕ ਮੈਂਬਰਾਂ ਦਾ ਵੀ ਉੱਥੇ ਵਿਰੋਧ ਹੋਇਆ, ਤੇ ਕੁਝ ਦੱਬੀ ਜ਼ਬਾਨ ਦੇ ਵਿੱਚ ਇਹ ਵੀ ਗੱਲਾਂ ਹੋ ਰਹੀਆਂ ਨੇ ਕਿ ਇਸ ਟਿੱਪਰ ਵਾਲਿਆਂ ਨੂੰ ਜਿਹੜੀ ਸ਼ਹਿ ਹੈ ਉਹ MLA Chetan Singh Jouramajra ਦੀ ਸੀ। ਮੇਰੇ ਨਾਲ ਸਮਾਣਾ ਤੋਂ ਕੁਝ ਵਿਅਕਤੀ ਪ੍ਰਵੀਨ ਸ਼ਰਮਾ ਜੀ ਜੁੜੇ ਹੋਏ ਨੇ, ਕੁਝ ਹੋਰ ਵਿਅਕਤੀ ਵੀ ਨੇ, ਗੱਲਬਾਤ ਕਰਦੇ ਹਾਂ ਕਿ ਆਖਰ ਮਸਲਾ ਹੈ ਕੀ ਹੈ। ਪ੍ਰਵੀਨ ਜੀ, ਬਹੁਤ ਮੰਦਭਾਗੀ ਘਟਨਾ ਵਾਪਰੀ ਔਰ ਇੱਕ ਸਮਾਣੇ ਦੇ ਵਿੱਚੋਂ ਤੁਸੀਂ ਵਿਅਕਤੀ ਸੀਗੇ ਜਿਹੜੇ ਖੁੱਲ੍ਹ ਕੇ ਇਸ ਮਸਲੇ ਤੇ ਜਿਹੜਾ ਉਹ ਬੋਲੇ ਹੋ, ਔਰ ਤੁਹਾਨੂੰ ਵੀ ਸਲਾਮ ਹੈ ਕਿਉਂਕਿ ਬੱਚਿਆਂ ਦੀ ਗੱਲ ਹੈ ਔਰ ਇਹੋ ਜਿਹੇ ਮਸਲੇ ਦੇ ਉੱਪਰ ਬੋਲਣਾ ਵੀ ਜਿਹੜਾ ਉਹ ਲਾਜ਼ਮੀ ਸੀਗਾ। ਤਾਂ ਕਿਵੇਂ ਦੇਖਦੇ ਹੋ ਇਸ ਪੂਰੀ ਘਟਨਾ ਨੂੰ, ਔਰ ਜਿੱਥੇ ਮੰਦਭਾਗੀ ਤਾਂ ਹੈਗੀ ਹੋਈ ਹੈਗੀ ਹੈ ਔਰ ਬੱਚਿਆਂ ਨੇ ਜ਼ਿੰਦਗੀ ਤੋਂ ਹੱਥ ਧੋ ਦਿੱਤਾ, ਗਲਤੀ ਕਿਹਦੀ?
ਦੇਖੋ, ਇਹ ਨਹੀਂ ਕਿ ਉਹ ਬੱਚੇ ਜਿਹੜੇ ਸੀ ਪਹਿਲੀ ਵਾਰੀ ਸਕੂਲ ਗਏ ਸੀ, ਉਹ ਬੱਚੇ ਤਕਰੀਬਨ ਪਤਾ ਨਹੀਂ ਕਿੰਨੇ ਸਾਲਾਂ ਤੋਂ ਜਿਹੜਾ ਹੈ ਉੱਥੇ ਪੜ੍ਹਦੇ ਆ ਰਹੇ ਨੇ ਸਕੂਲ ਦੇ ਵਿੱਚ, ਤੇ ਪਹਿਲੀ ਕੋਈ ਘਟਨਾ ਨਹੀਂ ਸੀ ਵੀ ਹਾਂ ਵੀ ਇਸ ਤਰੀਕੇ ਦੇ ਨਾਲ ਬੱਚਿਆਂ ਦੇ ਨਾਲ ਕੁਝ ਐਸਾ ਵੈਸਾ ਕੁਝ ਹੋਇਆ। ਦੇਖੋ, ਬੜੇ ਇਹ ਰੋਡ ਦੇ ਉੱਤੇ ਰੋਜ਼ ਹੀ ਬੱਚੇ ਚੱਲ ਰਹੇ ਸੀ, ਆ ਰਹੇ ਸੀਗੇ, ਲੇਕਿਨ ਜਦੋਂ ਦੇ ਇਹ ਮਿੱਟੀ ਵਾਲੇ ਟਿੱਪਰ, ਪਤਾ ਨਹੀਂ ਕਿੱਥੋਂ ਨਜਾਇਜ਼ ਟਿੱਪਰ, ਇਹ ਖੂਨੀ ਟਿੱਪਰ, ਇਹ ਬੰਦੇ ਮਾਰਨ ਵਾਲੇ ਟਿੱਪਰ ਜਿਹੜੇ ਨੇ, ਜਦੋਂ ਦੇ ਇਹ ਸਮਾਣੇ ਦੇ ਵਿੱਚ ਚੱਲਣਾ ਸ਼ੁਰੂ ਹੋਏ ਨੇ, ਪਤਾ ਨਹੀਂ ਕਿੰਨੇ ਕੁ ਪਹਿਲੇ ਵੀ ਐਕਸੀਡੈਂਟ ਹੋਏ ਨੇ, ਕਿੰਨੇ ਪਹਿਲੇ ਵੀ ਇਹਨਾਂ ਨੇ ਬੰਦੇ ਮਾਰੇ ਨੇ, ਲੇਕਿਨ ਹੁਣ ਤੱਕ ਕਿਸੇ ਤਰ੍ਹਾਂ ਦੀ ਕੋਈ ਸੁਣਵਾਈ ਨਹੀਂ ਹੋਈ। ਅਸੀਂ ਸਾਰਾ ਸਮਾਣਾ ਲੋਕ ਵੀ, ਸਮਾਣੇ ਦੇ ਲੋਕ ਵੀ ਇਸ ਗੱਲ ਨੂੰ ਜਾਣਨਾ ਚਾਹੁੰਦੇ ਨੇ ਵੀ ਆਖਰ ਇਸ ਦੇ ਪਿੱਛੇ ਹੈ ਕੌਣ, ਇਹਦੇ ਪਿੱਛੇ ਕੌਣ ਸਰਗਨਾ ਹੈ ਜਿਹੜਾ ਇਹ ਜਿਹੜਾ ਹੈ ਮਾਈਨਿੰਗ ਦਾ ਕੰਮ ਚਲਾ ਰਿਹਾ ਤੇ ਇਹ ਜਿਹੜਾ ਟਿੱਪਰਬਾਜੀ ਦੇ ਵਿੱਚ ਹੈ। ਇੰਨੇ ਕਿੰਨੇ ਕੁ ਟਿੱਪਰ ਸਮਾਣੇ ਦੇ ਵਿੱਚ, ਹਜ਼ਾਰਾਂ ਟਿੱਪਰ ਰੋਜ਼ ਸਮਾਣਾ ਪਟਿਆਲਾ ਦੀਆਂ ਸੜਕਾਂ ਜਿਹੜੀਆਂ ਨੇ ਇਹਨਾਂ ਨੇ ਤੋੜ ਕੇ ਰੱਖਤੀਆਂ ਔਰ ਕਿਸੇ ਨੂੰ ਕੋਈ ਸਮਝਦੇ ਨਹੀਂ ਹੈ। ਕਾਲੇ ਸ਼ੀਸ਼ੇ ਕਰੇ ਹੁੰਦੇ ਨੇ, ਮਤਲਬ ਜੈਡ ਬਲੈਕ ਸ਼ੀਸ਼ੇ ਕਰੇ ਹੁੰਦੇ ਨੇ, ਗੁੰਡਾਗਰਦੀ ਦਾ ਪੂਰਾ ਨਾਚ ਕਰਦੇ ਜਾਂਦੇ ਨੇ, ਕੋਈ ਰੋਕ ਟੋਕ ਨਹੀਂ ਹੈ ਇਹਨਾਂ ਨੂੰ ਕਿਸੇ ਵੀ ਤਰ੍ਹਾਂ ਦੀ। ਅਸੀਂ ਬੜਾ ਮਹਿਸੂਸ ਕੀਤਾ, ਸਾਡੇ ਛੋਟੇ ਛੋਟੇ ਬੱਚੇ ਸੀ ਉਹ ਸਮਾਣੇ ਦੇ, ਕਿਉਂਕਿ ਸਾਰਾ ਸਮਾਣਾ ਸਾਡਾ ਪਰਿਵਾਰ ਹੈ।
ਇੱਕੋ ਹੀ ਘਰ ਦੇ ਤਿੰਨ ਬੱਚੇ ਜਿਹੜੇ ਨੇ ਆਪਣਾ ਸਾਡੇ ਮਹਾਜਨ ਪਰਿਵਾਰ ਦੇ ਸੀਗੇ, ਉਹਨਾਂ 'ਚੋਂ ਦੋ ਦੀ ਡੈਥ ਹੋ ਗਈ, ਇੱਕ ਜੇਰੇ ਇਲਾਜ ਹਜੇ ਵੀ ਜਿਹੜਾ ਹੈ ਫੋਰਟਿਸ ਦੇ ਵਿੱਚ ਹੈ। ਉਸ ਤੋਂ ਬਾਅਦ ਤੁਸੀਂ ਲਗਾਓ ਇੱਕੋ ਹੀ ਪਰਿਵਾਰ ਦੇ ਬੇਟਾ ਬੇਟੀ ਜਿਹੜੇ ਸੀ ਗ੍ਰੀਨ ਟਾਊਨ ਦੇ ਵਿੱਚ, ਉਹਨਾਂ ਦੀ ਡੈਥ ਹੋ ਗਈ, ਵਿਹੜਾ ਖਾਲੀ ਹੋ ਗਿਆ ਸਾਡੇ ਭਰਾ ਦਾ। ਉਹਦੇ ਨਾਲ ਇੱਕ ਸਚਦੇਵਾ ਫੈਮਿਲੀ ਸੀ, ਉਹਨਾਂ ਦਾ ਵੀ ਬੇਟਾ ਸੀਗਾ, ਹਾਲਾਂਕਿ ਉਹ ਵੀ ਵਿਚਾਰਾ ਉਹਦਾ ਵੀ ਜਿਹੜਾ ਹੈ ਐਕਸੀਡੈਂਟ ਰਾਹੀਂ ਉਹਦੀ ਵੀ ਮੌਤ ਹੋ ਗਈ। ਤੇ ਸਾਡੇ ਸੰਦੀਪ ਲੂੰਬਾ ਸੀ, ਉਹਨਾਂ ਦੀ ਭਤੀਜੀ ਦਾ ਵੀ ਜਿਹੜਾ ਹੈ ਉਹਨਾਂ ਦੀ ਵੀ ਡੈਥ ਹੋ ਗਈ। ਅਸੀਂ ਕੱਲ੍ਹ ਦੇ ਵਿਲਾਪ ਕਰ ਰਹੇ ਹਾਂ, ਉਹਨਾਂ ਦੇ ਪੋਸਟਮਾਰਟਮ ਵੀ ਕਰਵਾਇਆ, ਸਵੇਰੇ ਦੇਖਿਆ ਉਹਨਾਂ ਦਾ ਹਾਲਾਤ ਦੇਖਣ ਵਾਲੇ ਨਹੀਂ ਸੀ, ਕੱਟੀਆਂ ਫੱਟੀਆਂ ਲਾਸ਼ਾਂ ਸੀਗੀਆਂ। ਅਸੀਂ ਸਵੇਰੇ ਜਦੋਂ ਬੱਚਿਆਂ ਨੂੰ ਸਕੂਲ ਭੇਜਦੇ ਸੀਗੇ ਤੇ ਸ਼ਾਮ ਨੂੰ ਸਾਨੂੰ ਐਂ ਹੁੰਦਾ ਸੀ ਹੱਸਦੇ ਖੇਡਦੇ ਬੱਚੇ ਆਉਣਗੇ, ਲੇਕਿਨ ਕੱਲ੍ਹ ਜਿਹੜੀ ਮੰਦਭਾਗੀ ਘਟਨਾ ਹੋਈ ਹੈ, ਸਾਨੂੰ ਸਮਾਣੇ ਨੂੰ ਉਹਨਾਂ ਨੇ ਝੰਜੋੜ ਕੇ ਰੱਖਤਾ, ਰਵਾ ਕੇ ਰੱਖਤਾ। ਕੱਲ੍ਹ ਦੇ ਸਾਡੇ ਹੰਝੂ ਨਹੀਂ ਰੁਕੇ, ਕੋਈ ਵੀ ਬੰਦਾ ਸਮਾਣੇ ਦਾ ਸੁੱਤਾ ਨਹੀਂ, ਸਾਰਾ ਸਮਾਣਾ ਟੋਟਲੀ ਬੰਦ ਰਿਹਾ, ਕੋਈ ਇੱਕ ਚਾਹ ਦੀ ਕੱਪ ਦੀ ਦੁਕਾਨ ਤੱਕ ਨਹੀਂ ਸਮਾਣੇ ਦੇ ਵਿੱਚ ਖੁੱਲੀ, ਐਡਾ ਭਾਈਚਾਰਾ ਦਾ ਸਬੂਤ ਦਿੱਤਾ। ਲੇਕਿਨ ਜਿਹੜੀ ਇਹ ਗੱਲ ਆਪਾਂ ਕਰ ਰਹੇ ਹਾਂ ਕਿ ਇਹ ਜਿਹੜੇ ਟਿੱਪਰ ਨੇ, ਅਸੀਂ ਵੀ ਕਿਹਾ ਵੀ ਹਾਂ ਇਹ ਟਿੱਪਰ ਕਿਹਦੇ ਨੇ, ਇਹਦੇ ਉੱਤੇ ਜਿਹੜਾ ਹੈ ਜਿਹੜਾ 304 ਦਾ ਜਿਹੜਾ ਪਰਚਾ ਦਰਜ ਹੋਣਾ, ਇਹਦਾ ਪਰਚਾ ਦਰਜ ਹੋਣਾ ਚਾਹੀਦਾ ਤਾਂ ਕਿ ਉਹਨੂੰ ਪੂਰੀ ਸਜ਼ਾ ਮਿਲੇ, ਉਹਦੇ ਮਾਲਕ ਨੂੰ ਸਜ਼ਾ ਮਿਲੇ। ਹੁਣ ਤੱਕ ਸਾਨੂੰ ਇਹ ਹੀ ਨਹੀਂ ਪਤਾ ਲੱਗ ਰਿਹਾ ਉਹਦੀ FIR number ਕਿੰਨਾ, ਉਹਨੂੰ ਦਫਾ ਕਿਹੜੀ ਕਿਹੜੀ ਲਾਈ ਹੈ। ਸਾਡੇ ਹੱਥ ਦੇ ਵਿੱਚ FIR ਦੀਆਂ ਕਾਪੀਆਂ ਨਹੀਂ ਰੱਖੀਆਂ ਹਜੇ ਤੱਕ, ਜਿਹਦੇ ਕਰਕੇ ਅਸੀਂ ਕਾਨੂੰਨ ਵਿਵਸਥਾ 'ਤੇ ਵੀ ਅਸੀਂ ਜਿਹੜਾ ਹੈ ਸਵਾਲ ਚੁੱਕਿਆ।
ਸਵਾਲ ਚੁੱਕ ਇੱਕ ਜਿੰਨੀਆਂ ਗੱਲਾਂ ਜਿਹੜੀਆਂ ਤੁਸੀਂ ਦੱਸ ਦਿੱਤੀਆਂ ਨੇ ਕਿ FIR ਤੱਕ ਨਹੀਂ ਜਿਹੜੀ ਹਾਲੇ ਤੱਕ ਦਿੱਤੀ ਗਈ, ਹੋਰ ਬਹੁਤ ਸਾਰੀਆਂ ਗੱਲਾਂ। ਇੱਕ ਪਾਸੇ ਚੇਤਨ ਸਿੰਘ ਜੌੜਮਾਜਰਾ ਦਾ ਇਹ ਗੱਲ ਕਹਿਣਾ ਹੈ ਕਿ ਸਕੂਲੀ ਬੱਚਿਆਂ ਨੂੰ ਜਿਹੜਾ ਇਸ ਤਰੀਕੇ ਨਾਲ ਗੱਡੀ ਦੇ ਵਿੱਚ ਤੂੜੀ ਵਾਂਗੂ ਤੁੰਨ ਕੇ ਜਿਹੜਾ ਉਹ ਭੇਜ ਦਿੰਦੇ ਆ, ਦੂਜੇ ਪਾਸੇ ਟਿੱਪਰ ਦੇ ਬਾਰੇ ਇੱਕ ਸ਼ਬਦ ਨਹੀਂ ਜਿਹੜਾ ਉਹ ਬੋਲਦੇ ਚੇਤਨ ਸਿੰਘ ਜੌੜਮਾਜਰਾ। ਹਾਲਾਂਕਿ ਇਹ ਵੀ ਪਤਾ ਲੱਗਿਆ ਕਿ ਉਸ ਟਿੱਪਰ ਦੀ ਇੰਸ਼ੋਰੈਂਸ ਵੀ ਹੈ ਨਹੀਂਗੀ, ਕਈ ਵਾਰ ਪਹਿਲਾਂ ਵੀ ਉਹਦਾ ਚਲਾਨ ਜਿਹੜਾ ਉਹ ਹੋ ਚੁੱਕਿਆ ਹੈਗਾ। ਔਰ ਇਹੀ ਗੱਲਾਂ ਤੋਂ ਲੋਕਾਂ ਨੂੰ ਸ਼ੱਕ ਪੈਦਾ ਹੋਈ ਹੈ, ਇਸੇ ਗੱਲ ਤੋਂ ਹੀ ਲੋਕਾਂ ਨੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਦਾ ਵਿਰੋਧ ਕੀਤਾ, ਇਸੇ ਗੱਲ ਤੋਂ ਉਹਨਾਂ ਨੂੰ ਲੱਗਦਾ ਕਿ ਟਿੱਪਰ ਵਾਲਿਆਂ ਨੂੰ ਚੇਤਨ ਸਿੰਘ ਜੌੜਮਾਜਰਾ ਦੀ ਸ਼ਹਿ ਆ।
ਦੇਖੋ, ਇਸ ਟਿੱਪਰ ਦੇ ਪਹਿਲੇ ਚਲਾਨ ਹੋ ਚੁੱਕੇ ਸੀ, ਬਲੈਕ ਲਿਸਟ ਸੀਗਾ, ਰੋਡ ਦੇ ਉੱਤੇ ਚੱਲਣ ਵਾਲਾ ਸੀ, ਚੱਲਣ ਵਾਲਾ ਨਹੀਂ ਸੀ। ਲੇਕਿਨ ਇਹਨਾਂ ਦੇ ਜਿਹੜੇ ਡਰਾਈਵਰ ਨੇ, ਇਹਨਾਂ ਕੋਲ ਕਿਸੇ ਤਰ੍ਹਾਂ ਦਾ ਕੋਈ ਲਾਇਸੈਂਸ ਨਹੀਂ ਹੁੰਦਾ, ਕੁਛ ਨਹੀਂ ਹੁੰਦਾ। ਇਹਨਾਂ ਨੂੰ 1000 ਰੁਪਈਆ ਪਰ ਚੱਕਰ ਦਿੱਤਾ ਜਾਂਦਾ ਵੀ ਉਡਾ ਦਿਓ, ਧੱਜੀਆਂ ਮਾਰ ਦਿਓ ਬੰਦੇ, ਜੋ ਮਰਜ਼ੀ ਕਰ ਲਓ, ਸਾਡਾ ਗੇੜਾ ਫਟਾਫਟ ਲੱਗੇ, ਨਾਲ ਦੇ ਨਾਲ ਦੂਜਾ ਗੇੜਾ ਤਿਆਰ ਕਰੋ। ਇਸ ਲਾਲਚ ਦੇ ਚੱਕਰ ਦੇ ਵਿੱਚ, ਇਹ 1000 ਰੁਪਏ ਦੇ ਚੱਕਰ 'ਚ ਅਗਲਾ ਧੂੜਾ ਪੜਦਾ ਜਾਂਦਾ। ਦੇਖੋ ਕੱਲ੍ਹ ਕਿਵੇਂ 7 ਮਾਸੂਮਾਂ ਦੀ ਮੌਤ ਹੋ ਗਈ ਤੇ ਇੱਕ ਡਰਾਈਵਰ, 8 ਜਣੇ ਹੋ ਗਏ, ਤੇ ਦੇਖੋ ਕਿੰਨੀ ਮੰਦਭਾਗੀ ਘਟਨਾ ਹੋਈ ਹੈ। ਇਹ ਗੱਲ ਅਸੀਂ ਵੀ ਮਹਿਸੂਸ ਕਰਦੇ ਹਾਂ। ਜੋ ਚੇਤਨ ਜੀ ਨੇ ਇਹ ਗੱਲ ਕੀਤੀ ਹੈ ਕਿ ਤੂੜੀ ਵਾਂਗੂ ਤੁੰਨ ਕੇ ਜਾਂਦੇ ਨੇ, ਦੇਖੋ ਇਹ ਬਹੁਤ ਗਲਤ ਸ਼ਬਦ ਨੇ, ਇਹ ਸ਼ਬਦ ਉਹਨਾਂ ਨੂੰ ਨਹੀਂ ਵਰਤਣੇ ਚਾਹੀਦੇ ਸੀਗੇ, ਕਿਉਂਕਿ ਪਹਿਲੇ ਵੀ ਆਪਾਂ ਇਹਨਾਂ ਗੱਲਾਂ ਕਰਕੇ ਹੀ ਵਿਵਾਦਾਂ ਦੇ ਵਿੱਚ ਰਹੇ ਹਾਂ ਤੇ ਇਹ ਗੱਲ ਸਮਾਣੇ ਵਾਸੀਆਂ ਨੂੰ ਜਿਹੜੀ ਹੈ ਇਹ ਅੰਦਰ ਨਹੀਂ ਵੜ ਰਹੀ ਹੁਣ ਤੱਕ ਵੀ ਤੂੜੀ ਵਾਂਗੂ ਤੁੰਨ ਕੇ ਜਾਣਾ। ਜਾਂ ਤੁਸੀਂ ਇੱਕ ਵਾਰੀ ਵੀ ਟਿੱਪਰ ਬਾਰੇ ਗੱਲ ਕਰਦੇ ਵੀ ਇਹ ਜਿਹੜੇ ਟਿੱਪਰ ਨੇ ਨਜਾਇਜ਼ ਨੇ, ਇਹਦੇ ਕੋਲ ਕੱਖ ਨਹੀਂ ਸੀਗਾ, ਕੋਈ ਕਾਗਜ਼ ਪੱਤਰ ਨਹੀਂ ਸੀਗਾ, ਇਹ ਟਿੱਪਰ ਕਿਉਂ ਐਵੇਂ ਬੰਦੇ ਮਾਰਦੇ ਫਿਰਦੇ ਨੇ, ਜੇ ਉਹ ਗੱਲ ਕਰਦੇ ਤਾਂ ਅਸੀਂ ਉਹਨਾਂ ਦੇ ਨਾਲ ਹਮੇਸ਼ਾ ਖੜਦੇ।
ਔਰ ਦੂਜੇ ਪਾਸੇ ਇਹ ਵੀ ਹੈ ਨਾ ਗੱਲ, ਚੇਤਨ ਸਿੰਘ ਜੌੜਮਾਜਰਾ ਹੋਰਾਂ ਨੂੰ ਇਹ ਤਾਂ ਜ਼ਰੂਰ ਲੱਗਿਆ ਕਿ ਬੱਚੇ ਇੱਕ ਦੋ ਵੱਧ ਬਹਿ ਗਏ ਗੱਡੀ ਦੇ ਵਿੱਚ ਤਾਂ ਤੂੜੀ ਵਾਂਗੂ ਤੁੰਨ ਕੇ ਭਰ ਦਿੱਤੇ, ਪਰ ਜਿਹੜੇ ਟਿੱਪਰ ਨਜਾਇਜ਼, ਇੱਕ ਤਾਂ ਤੁਸੀਂ ਦੱਸ ਰਹੇ ਹੋ ਕਿ ਨਜਾਇਜ਼ ਚੱਲ ਰਹੇ ਆ, ਦੂਜਾ ਉਹ ਵੀ ਤਾਂ ਓਵਰਲੋਡ ਚੱਲ ਰਿਹਾ, ਉਹਨਾਂ ਦੇ ਓਵਰਲੋਡ ਬਾਰੇ ਕੋਈ ਗੱਲ ਨਹੀਂ ਕੀਤੀ।
ਦੇਖੋ, ਮੈਂ ਇਕੱਲੇ ਚੇਤਨ ਜੋੜਾ ਮਾਜਰਾ ਜੀ ਦੀ ਗੱਲ ਨਹੀਂ ਕਰਦਾ। ਅੱਜ ਸਵੇਰੇ ਜਦੋਂ ਸਾਨੂੰ ਪਤਾ ਲੱਗਿਆ ਐਸਡੀਐਮ ਸਾਹਿਬ ਨੇ ਵੀ ਆਹੀ ਵਰਡਿੰਗ ਬੋਲੀ ਹੈ ਪੋਸਟਮਾਰਟਮ ਦੇ ਟਾਈਮ ਦੇ ਉੱਤੇ, ਤਾਂ ਸਾਨੂੰ ਉਸ ਟਾਈਮ ਵੀ ਅਸੀਂ ਕਈ ਜਣੇ ਅਸੀਂ ਉੱਥੇ ਗਏ ਆ ਐਸਡੀਐਮ ਦਾ ਵਿਰੋਧ ਕਰਨ ਵਾਸਤੇ ਵੀ ਐਸਡੀਐਮ ਸਾਹਿਬ ਤੁਸੀਂ ਇਹ ਵਰਡਿੰਗ ਕਿਵੇਂ ਬੋਲ ਰਹੇ ਹੋ, ਤੁਸੀਂ ਟਿੱਪਰ ਦੇ ਬਾਰੇ ਗਲਤ ਗੱਲ ਤੁਸੀਂ ਬੋਲੋ ਵੀ ਟਿੱਪਰ ਖਿਲਾਫ ਗਲਤ ਨੇ, ਇਹਨਾਂ ਦੇ ਵਿੱਚ ਮਾਲ ਓਵਰਲੋਡਿੰਗ ਦਾ ਮਾਲ ਹੁੰਦਾ, ਉਡਾਉਂਦੇ ਜਾਂਦੇ ਨੇ ਧੱਜੀਆਂ, ਕੋਈ ਇਹਨਾਂ ਕੋਲ ਕਾਪੀ ਕਾਗਜ਼ ਲਾਇਸੈਂਸ ਵਗੈਰਾ ਕੁਝ ਕਿਸੇ ਤਰ੍ਹਾਂ ਦਾ ਕੋਈ ਡਾਕੂਮੈਂਟ ਤੱਕ ਨਹੀਂ ਹੁੰਦਾ, ਇਹ ਪੈਸੇ ਦੇ ਲਾਲਚ ਪਿੱਛੇ ਤੁਰੇ ਫਿਰਦੇ ਹੁੰਦੇ ਨੇ। ਲੇਕਿਨ ਐਸਡੀਐਮ ਸਾਹਿਬ ਦਾ ਵੀ ਜਿਹੜਾ ਹੈ ਇਹ ਰੁਝਾਨ ਜਿਹੜਾ ਸੀਗਾ ਗਲਤ ਸੀਗਾ, ਸਾਡੇ ਸਮਾਣਾ ਵਾਸੀਆਂ ਨੂੰ ਨਾ ਪਸੰਦ ਆਇਆ। ਅਸੀਂ ਐਸਡੀਐਮ ਸਾਹਿਬ ਦਾ ਵੀ ਡਟ ਕੇ ਵਿਰੋਧ ਕਰਦੇ ਹਾਂ ਵੀ ਜੇ ਇਹਨਾਂ ਨੇ ਐਸੀ ਗੱਲ ਕੀਤੀ ਹੈ ਤੇ ਉਹ ਬਿਲਕੁਲ ਆਪਣਾ ਬਿਲਕੁਲ ਅੰਦਰ ਨਹੀਂ ਵੜਦੀ ਸਾਡੇ ਅੰਦਰ।
ਬਿਲਕੁਲ ਅਸੀਂ ਇੱਥੇ ਕਲੀਅਰ ਕਰ ਦੇਣਾ ਚਾਹੁੰਦੇ ਹਾਂ ਕਿ ਅਸੀਂ ਇਸ ਗੱਲ ਦੇ ਹੱਕ ਦੇ ਵਿੱਚ ਨਹੀਂ ਹੈ ਕਿ ਸਕੂਲੀ ਵੈਨਾਂ ਨੇ ਜਿਹੜੀਆਂ ਉਹ ਆਪਣੇ ਜਿਹੜਾ ਉਹਨਾਂ ਦੀ ਲਿਮਿਟ ਹੈ ਉਹਨਾਂ ਤੋਂ ਜ਼ਿਆਦਾ ਬੱਚੇ ਬਿਠਾ ਕੇ ਚੱਲਣ, ਅਸੀਂ ਇਸ ਹੱਕ ਦੇ ਵਿੱਚ ਨਹੀਂ। ਪਰ ਗੱਲ ਇਹ ਹੈ ਵੀ ਜੇ ਉਸ ਵੈਨ ਦੇ ਵਿੱਚ ਜਾਂ ਉਸ ਗੱਡੀ ਦੇ ਵਿੱਚ ਬੱਚੇ ਇੱਕ ਤੋਂ ਘੱਟ ਵੀ ਹੁੰਦੇ ਤਾਂ ਜਿਹੋ ਜਿਹਾ ਭਿਆਨਕ ਹਾਦਸਾ ਵਾਪਰਿਆ, ਜੇ ਪੂਰੇ ਪੂਰੇ ਬੱਚੇ ਵੀ ਜੇ ਉਹਨਾਂ ਦੀ ਜਾਨ ਤੋਂ ਹੱਥ ਧੋ ਲੈਂਦੇ ਤਾਂ ਫਿਰ ਵੀ ਤਾਂ ਉਹ ਐਕਸੀਡੈਂਟ ਮੰਨਿਆ ਹੀ ਜਾਣਾ ਸੀ ਨਾ। ਤਾਂ ਫਿਰ ਇੱਕ ਪਾਸੇ ਟਿੱਪਰ ਜਿਹੜਾ ਹੈਗਾ ਉਹ ਓਵਰਲੋਡ ਚੱਲ ਰਿਹਾ, ਦੂਜੇ ਪਾਸੇ ਉਹਦੀ ਤੁਸੀਂ ਗੱਲ ਨਹੀਂ ਕਰਦੇ ਟਿੱਪਰ ਦੀ, ਤਾਂ ਤੁਸੀਂ ਸਿਰਫ ਵੈਨ ਦੀ ਹੋਈ ਗੱਲ ਕਰ ਰਹੇ ਹੋ, ਜਿਹਦੇ ਕਰਕੇ ਚੇਤਨ ਸਿੰਘ ਜੌੜਮਾਜਰਾ ਦੇ ਉੱਪਰ ਜਿਹੜਾ ਹੈਗਾ ਬਹੁਤ ਵੱਡੇ ਪੱਧਰ ਤੇ ਸ਼ੱਕ ਹੁੰਦਾ ਕਿ ਕਿਤੇ ਚੇਤਨ ਸਿੰਘ ਜੌੜਮਾਜਰਾ ਟਿੱਪਰ ਵਾਲਿਆਂ ਦੀ ਸਪੋਰਟ ਤਾਂ ਨਹੀਂ ਕਰ ਰਹੇ, ਕਿਤੇ ਚੇਤਨ ਸਿੰਘ ਜੌੜਮਾਜਰਾ ਦੇ ਕਿਸੇ ਆਪਦੇ ਬੰਦਿਆਂ ਦਾ ਤਾਂ ਨਹੀਂ ਟਿੱਪਰ। ਹੁਣ ਉਹ ਕੁਝ ਲੋਕ ਤਾਂ ਉਹਨਾਂ ਦੇ ਭਰਾ ਦਾ ਵੀ ਜਿਹੜਾ ਉਹ ਨਾਮ ਲੈ ਰਹੇ ਆ ਕਿ ਉਸ ਕੰਪਨੀ ਦੇ ਨਾਲ ਜੁੜੇ ਹੋਏ ਹੋ ਸਕਦੇ ਆ, ਹਾਲਾਂਕਿ ਉਹ ਹੈ ਚੇਤਨ ਸਿੰਘ ਜੌੜਮਾਜਰਾ ਦੇ ਬੰਦੇ ਜਾਂ ਨਹੀਂ ਇਹ ਤਾਂ ਜਾਂਚ ਦਾ ਵਿਸ਼ਾ ਹੈ। ਪਰ ਦੱਬੀ ਜ਼ਬਾਨ ਦੇ ਵਿੱਚ ਸਮਾਣਾ ਦੇ ਵਿੱਚ ਜੋ ਗੱਲਾਂ ਚੱਲਦੀਆਂ ਨੇ, ਜਿਹੋ ਜਿਹਾ ਸੰਸਕਾਰ ਦੇ ਮੌਕੇ ਜਿਹੜਾ ਉਹ ਵਿਰੋਧ ਹੋਇਆ ਔਰ ਜੋ ਕੁਝ ਉੱਥੇ ਗੱਲਾਂ ਬਾਤਾਂ ਹੋਈਆਂ ਨੇ ਉਹ ਸਾਰੀਆਂ ਚੇਤਨ ਸਿੰਘ ਜੌੜਮਾਜਰਾ ਦੇ ਉਲਟ ਜਾਂਦੀਆਂ ਦਿਖਾਈ ਦਿੰਦੀਆਂ ਨੇ। ਹੁਣ ਚੇਤਨ ਸਿੰਘ ਜੌੜਮਾਜਰਾ ਦਾ ਤਾਂ ਉੱਤੇ ਤਾਂ ਲੋਕਾਂ ਨੂੰ ਗੁੱਸਾ ਹੈਗਾ ਹੀ ਹੈਗਾ, ਉਹਨਾਂ ਦਾ ਵਿਰੋਧ ਵੀ ਹੋਇਆ, ਉਹਨਾਂ ਦੇ ਪਰਿਵਾਰਕ ਮੈਂਬਰਾਂ ਦਾ ਵੀ ਹੋਇਆ। ਹੁਣ ਅੱਗੇ ਮੰਗ ਕੀ ਕਰ ਰਿਹਾ ਪਰਿਵਾਰ, ਸਮਾਣਾ ਵਾਸੀ ਕੀ ਮੰਗ ਕਰ ਰਹੇ ਆ?
ਦੇਖੋ, ਸਮਾਣਾ ਵਾਸੀ ਇਹ ਮੰਗ ਕਰਦੇ ਨੇ ਵੀ ਸਮਾਣਾ ਪਟਿਆਲਾ ਰੋਡ ਜਿਹੜੀ ਹੈ ਇਹ ਖੂਨੀ ਰੋਡ ਬਣ ਚੁੱਕੀ ਹੈ। ਇਹ ਕੋਈ ਪਹਿਲਾ ਐਕਸੀਡੈਂਟ ਨਹੀਂ ਹੈ, ਇੱਥੇ ਪਹਿਲੇ ਵੀ ਬੜੇ ਸਾਰੇ ਐਕਸੀਡੈਂਟ ਹੋਏ ਨੇ। ਅਸੀਂ ਸ਼ੁਰੂ ਤੋਂ ਇਹੀ ਮੰਗ ਕਰਦੇ ਹਾਂ ਕਿ 4 ਲਾਈਨ ਰੋਡ ਇਹ ਬਣ ਜੇ, ਠੀਕ ਹੈ, ਅੱਧ ਵਿਚਕਾਰ ਜੇ ਡਿਵਾਈਡਰ ਹੋ ਜੇ ਤੇ ਇੱਕ ਸਾਈਡ ਤੇ ਆਪਣੀਆਂ ਗੱਡੀਆਂ ਚੱਲਣ, ਦੂਸਰੇ ਪਾਸੇ ਮਤਲਬ ਦੋਨੇ ਪਾਸੇ ਗੱਡੀਆਂ ਆਰਾਮ ਨਾਲ ਚੱਲਣ ਤੇ ਕੋਈ ਜਿਹੜਾ ਹੈ ਉਹਦੇ ਤੇ ਲਾਈਟਿੰਗ ਵਗੈਰਾ ਦਾ ਪ੍ਰਬੰਧ ਹੋਵੇ ਤੇ ਐਕਸੀਡੈਂਟ ਦਾ ਕਾਰਨ ਨਾ ਬਣਨ। ਦੂਸਰਾ ਜਿਹੜਾ ਹੈ ਇਹ ਜਿਹੜੇ ਟਿੱਪਰ ਨੇ ਇਹਨਾਂ ਨੂੰ ਰਾਤ ਦੀ ਪਰਮਿਸ਼ਨ ਦਿੱਤੀ ਜੇ ਔਰ ਚੱਲਣ ਵੀ ਉਹ ਟਿੱਪਰ ਜਿਹਦੇ ਕੋਲ ਸਾਰੇ ਡਾਕੂਮੈਂਟ ਨੇ, ਸਾਰੇ ਕਾਗਜ਼ ਪੱਤਰ ਵਗੈਰਾ ਨੇ, ਤੇ ਜੋ ਇਹ ਲਾਲਚ ਦੇ ਕੇ ਅੰਨੇ ਵਾਂਗ ਓਵਰ ਸਪੀਡ ਦੇ ਕੇ ਜਿਹੜੇ ਇਹ ਚੱਲਦੇ ਨੇ, ਇਹ ਸਾਰਾ ਕੁਝ ਬੰਦ ਹੋਣਾ ਚਾਹੀਦਾ। ਇਹਨਾਂ ਨੂੰ ਰਾਤ ਨੂੰ ਚਲਾਉਣਾ ਚਾਹੀਦਾ। ਜਿਹੜੇ ਸਾਡੇ ਬੱਚੇ ਮਰੇ ਨੇ, ਕੱਲ੍ਹ ਸਵੇਰੇ 100 ਗੱਡੀਆਂ ਹੋਰ ਬੱਚਿਆਂ ਦੀਆਂ ਸਕੂਲ ਪਟਿਆਲੇ ਜਾਣੀਆਂ ਨੇ, ਉਹ ਸਵੇਰੇ ਕਿਵੇਂ ਤਿਆਰ ਕਰਕੇ ਦੇਣਗੇ ਆਪਣੇ ਬੱਚਿਆਂ ਨੂੰ, ਕਿਵੇਂ ਭੇਜਣਗੇ? ਸਾਨੂੰ ਤਾਂ ਇਸ ਚੀਜ਼ ਦਾ ਫਿਕਰ ਹੈ ਕਿਤੇ ਕੱਲ੍ਹ ਨੂੰ ਟਿੱਪਰ ਇਹ ਫਿਰ ਦੁਬਾਰਾ ਉਹਨਾਂ ਬੱਚਿਆਂ ਦੇ ਉੱਤੇ ਜਿਹੜਾ ਹੈ ਇਹ ਟਿੱਪਰ ਨਾ ਚੜ੍ਹਾ ਦੇਣ। ਸਾਨੂੰ ਉਹ ਵੀ ਬੜਾ ਮਹਿਸੂਸ ਹੋ ਰਿਹਾ, ਉਹਦਾ ਵੀ ਬੜਾ ਡਰ ਹੈ। ਇਸ ਕਰਕੇ ਅਸੀਂ ਪ੍ਰਸ਼ਾਸਨ ਨੂੰ ਆਹ ਮੰਗ ਕਰਦੇ ਹਾਂ, ਇਹ ਟਿੱਪਰ ਵਾਲਿਆਂ ਦੇ ਉੱਤੇ ਜਿਹੜਾ ਹੈ ਪਰਚੇ ਦਰਜ ਕੀਤੇ ਜਾਣ। ਸਮਾਣੇ ਪਟਿਆਲਾ ਰੋਡ ਤੇ ਟਿੱਪਰ ਨਹੀਂ ਦਿਖਾਈ ਦੇਣਾ ਚਾਹੀਦਾ ਦਿਨ ਦੇ ਵਿੱਚ, ਰਾਤ ਨੂੰ ਆਪਣਾ ਇਹਨਾਂ ਟਿੱਪਰਾਂ ਨੂੰ ਪਰਮਿਸ਼ਨ ਦੇਣੀ ਚਾਹੀਦੀ ਹੈ। ਜਿਵੇਂ ਪਹਿਲੇ ਤੂੜੀ ਦੇ ਜਿਹੜੇ ਫੱਕ ਵਗੈਰਾ ਦੇ ਜਿਹੜੇ ਟਰੱਕ ਸੀਗੇ ਉਹਨਾਂ ਨੂੰ ਪਰਮਿਸ਼ਨ ਸੀਗੀ, ਉਹਨਾਂ ਨੂੰ ਜਿਹੜਾ ਹੈ ਰਾਤ ਨੂੰ ਕਰ ਦਿੱਤਾ ਗਿਆ, ਕਿਉਂਕਿ ਦਿਨ ਦੇ ਵਿੱਚ।
ਔਰ ਦੂਜੀ ਗੱਲ ਇਹ ਵੀ ਹੈ ਕਿ ਟਿੱਪਰ ਜਿਹੜੀ ਕੰਪਨੀ ਦੇ ਹੈਗੇ ਆ, ਸਿਰਫ ਉਸ ਟਿੱਪਰ ਦੇ ਡਰਾਈਵਰ ਦੇ ਉੱਪਰ ਪਰਚਾ ਦਰਜ ਕਰਕੇ ਖਾਨਾ ਪੂਰਤੀ ਨਹੀਂ ਕੀਤੀ ਜਾਣੀ ਚਾਹੀਦੀ ਪ੍ਰਸ਼ਾਸਨ ਵੱਲੋਂ। ਉਹ ਟਿੱਪਰ ਕਿਹਦਾ ਹੈਗਾ, ਉਹ ਕਿਹੜੀ ਉਹ ਕੰਪਨੀ ਹੈ, ਉਸ ਕੰਪਨੀ ਦੇ ਵਿੱਚ ਕਿੰਨੇ ਜਿਹੜੇ ਉਹ ਮਾਲਕ ਹੈ, ਉਹਨਾਂ ਸਾਰਿਆਂ ਦੇ ਉੱਪਰ ਕਾਰਵਾਈ ਹੋਣੀ ਚਾਹੀਦੀ ਹੈ। ਔਰ ਉਹ ਕਿਉਂਕਿ ਉਹਨਾਂ ਦਾ ਟਿੱਪਰ ਜਿਹੜਾ ਇੰਸ਼ੋਰੈਂਸ ਵੀ ਹੈ ਨਹੀਂ ਸੀ, ਨਿਯਮਾਂ ਦੀ ਉਲੰਘਣਾ ਜਿਹੜਾ ਉਹ ਟਿੱਪਰ ਕਰ ਰਿਹਾ ਸੀਗਾ, ਔਰ ਕੰਪਨੀ ਮਾਲਕ ਉਹਦੇ ਜ਼ਿੰਮੇਵਾਰ ਨੇ, ਔਰ ਉਹਨਾਂ ਦੀ ਜਿਹੜੀ ਲੋਕਾਂ ਦੇ ਵਿੱਚ ਸ਼ਨਾਖਤ ਕਰਕੇ ਦੱਸਣਾ ਵੀ ਚਾਹੀਦਾ ਕਿ ਕਿਹੜੇ ਲੋਕ ਨੇ ਉਸ ਕੰਪਨੀ ਦੇ ਮਾਲਕ।
ਬਿਲਕੁਲ ਜੀ ਬਿਲਕੁਲ, ਇਹ ਤਾਂ ਦੇਖੋ ਕਲੀਅਰ ਹੋਣਾ ਚਾਹੀਦਾ ਵੀ ਇਹਦਾ ਮਾਲਕ ਕੌਣ ਹੈ, ਇਹਦਾ ਸਰਗਨਾ ਕੌਣ ਹੈ, ਕੌਣ ਇਹ ਅੰਨੇ ਵਾਂਗ ਜਿਹੜੇ ਟਿੱਪਰ ਨੇ ਇਹ ਚਲਾ ਰਿਹਾ, ਬੇਪਰਵਾਹ ਹੋ ਕੇ ਖੂਨੀ ਟਿੱਪਰ ਜਿਹੜੇ ਚਲਾਏ ਜਾ ਰਹੇ ਨੇ ਸਮਾਣਾ ਪਟਿਆਲਾ ਰੋਡ ਤੇ। ਪਹਿਲੇ ਵੀ ਸਰਕਾਰਾਂ ਆਈਆਂ, ਪਹਿਲੇ ਵੀ ਸਰਕਾਰਾਂ ਦੇ ਵਿੱਚ ਅਸੀਂ ਦੇਖਦੇ ਰਹੇ ਹਾਂ, ਪਰ ਐਡਾ ਜੰਜਾਲ ਨਹੀਂ ਸੀ ਜਿੰਨਾ ਹੁਣ ਇਹ ਟਿੱਪਰ ਵਾਲਿਆਂ ਨੇ ਜਿਹੜਾ ਹੈ ਗੰਦ ਪਾਇਆ ਹੋਇਆ। ਅਸੀਂ ਤਾਂ ਇਹੀ ਕਹਾਂਗੇ ਗੰਦ ਪਾਇਆ। ਹੁਣ ਬਸ ਇਸ ਚੀਜ਼ ਦਾ ਅਸੀਂ ਵਿਰੋਧ ਕਰਦੇ ਹਾਂ ਡਟ ਕੇ, ਤੇ ਪ੍ਰਸ਼ਾਸਨ ਨੂੰ ਆਹੀ ਕਹਿਣਾ ਚਾਹੁੰਦੇ ਹਾਂ, ਦੇਖੋ ਉਹਨਾਂ ਕੋਲ ਕਿਸੇ ਤਰ੍ਹਾਂ ਦੇ ਕੋਈ ਕਾਗਜ਼ ਪੱਤਰ ਨਹੀਂ ਸੀ, ਤੇ ਜੇ ਉਸ ਗੱਡੀ ਵਾਲੇ ਦੇ ਦੇਖੋ ਉਹਦੇ ਵੀ 3 ਬੱਚੇ ਸੀ ਗੱਡੀ ਵਾਲੇ ਦੇ, ਤੇ ਜਿਹੜੇ ਬੱਚੇ ਮਰੇ ਨੇ ਉਹਨਾਂ ਦੇ ਪਰਿਵਾਰਾਂ ਨੂੰ 50-50 ਲੱਖ ਰੁਪਈਆ ਸਰਕਾਰ ਆਪਣੇ ਵੱਲੋਂ ਜਿਹੜਾ ਹੈ ਉਹਨਾਂ ਦੇ ਪਰਿਵਾਰਾਂ ਨੂੰ ਦਿੱਤਾ ਜਾਵੇ। ਉਸ ਤੋਂ ਬਾਅਦ 304A ਦਾ ਜਿਹੜਾ ਹੈ ਪਰਚਾ ਦਰਜ ਕੀਤਾ ਜੇ, ਸਮਾਣਾ ਪਟਿਆਲਾ ਰੋਡ ਜਿਹੜਾ ਹੈ 4 ਲਾਈਨ ਬਣਾਈ ਜੇ, ਤੇ ਇਹਨਾਂ ਜਿਹੜੇ ਵੀ ਨਜਾਇਜ਼ ਤਰੀਕੇ ਦੇ ਨਾਲ ਚੱਲਣ ਵਾਲੇ ਵਾਹਨ ਨੇ।
ਕੱਲੇ 304 ਏ ਦੀ ਗੱਲ ਨਹੀਂ ਹੈ, 304 ਏ ਤਾਂ ਤਾਂ ਹੁੰਦੀ ਹੈ ਨਾ ਵੀ ਜੇ ਨਿਯਮ ਪੂਰੇ ਸਹੀ ਹੋਣ ਔਰ ਸਾਰਾ ਕੁਝ ਉਹਨਾਂ ਦੇ ਕੋਲੇ ਪੂਰਾ ਹੋਵੇ। ਜਦੋਂ ਟਰੱਕ ਦਾ ਕੁਝ ਪੂਰਾ ਹੀ ਹੈ ਨਹੀਂ, ਕਾਗਜ਼ ਪੱਤਰ ਪੂਰੇ ਹੈ ਨਹੀਂ, ਫਿਰ ਤਾਂ ਕਤਲ ਦੀ ਧਾਰਾ ਲੱਗਣੀ ਚਾਹੀਦੀ ਹੈ।
ਅਸੀਂ ਇਹ ਗੱਲ ਵੀ ਕਹੀ ਸੀ ਵੀ 302 ਦਾ ਜਿਹੜਾ ਹੈ ਪਰਚਾ ਦਰਜ ਹੋਣਾ ਚਾਹੀਦਾ, ਲੇਕਿਨ ਜਦੋਂ ਪ੍ਰਸ਼ਾਸਨ ਸਾਡੀ ਕਿਸੇ ਤਰ੍ਹਾਂ ਦੀ ਕੋਈ ਗੱਲ ਸੁਣਨ ਨੂੰ ਤਿਆਰ ਹੀ ਨਹੀਂ ਹੈ, ਕੋਈ ਗੱਲ ਮੰਨਦਾ ਹੀ ਨਹੀਂ ਪਿਆ। ਅਸੀਂ ਅੱਜ ਉਸ ਤੋਂ ਬਾਅਦ ਜਦੋਂ ਸੰਸਕਾਰ ਤੋਂ ਬਾਅਦ ਅਸੀਂ ਰੋਡ ਜਾਮ ਵੀ ਕੀਤਾ, ਸਮਾਣਾ ਪਟਿਆਲਾ ਰੋਡ ਜਿਹੜਾ ਰੋਡ ਜਾਮ ਵੀ ਕੀਤਾ, ਅਸੀਂ ਡੀਸੀ ਸਾਹਿਬ ਨੂੰ ਮੰਗ ਪੱਤਰ ਵੀ ਦਿੱਤਾ, ਮਤਲਬ ਜਿਹੜਾ ਹੈ ਸਮਾਣੇ ਦੇ SHO ਸਾਹਿਬ ਆਏ ਸੀਗੇ ਮੌਕੇ ਦੇ ਉੱਤੇ, ਉਹ ਮੰਗ ਪੱਤਰ ਲੈ ਕੇ ਵੀ ਗਏ ਨੇ ਸਾਡੇ ਤੋਂ। ਉਹਦੇ 'ਚ ਵੀ ਅਸੀਂ ਆਪਣੀਆਂ ਜਿਹੜੀਆਂ ਮੰਗਾਂ ਨੇ ਅਸੀਂ ਲਿਖ ਕੇ ਦਿੱਤੀਆਂ ਨੇ, ਤੇ ਉਹਨਾਂ ਨੂੰ ਆਹੀ ਕਿਹਾ ਵੀ ਜੇ ਸਾਡੀਆਂ ਮੰਗਾਂ ਜਲਦ ਤੋਂ ਜਲਦ ਪੂਰੀਆਂ ਨਾ ਹੋਈਆਂ ਤੇ ਵੱਡੇ ਜਿਹੜਾ ਹੈ ਅਸੀਂ ਲੋਕਾਂ ਦੇ ਨਾਲ ਜਿਹੜਾ ਹੈ ਸੰਪਰਕ ਕਰਕੇ ਜਿਹੜਾ ਹੈ ਇਸ ਅੰਦੋਲਨ ਨੂੰ ਜਿਹੜਾ ਤੇਜ਼ ਕਰਾਵਾਂਗੇ, ਤੇ ਫਿਰ ਕੱਲ੍ਹ ਨੂੰ ਜੇ ਕੋਈ ਅਵੀ ਨਵੀਂ ਹੁੰਦੀ ਹੈ ਤੇ ਉਹਦਾ ਪ੍ਰਸ਼ਾਸਨ ਜ਼ਿੰਮੇਵਾਰ ਹੋਊਗਾ।
ਬਿਲਕੁਲ, ਪ੍ਰਸ਼ਾਸਨ ਤੇ ਇਸ ਕਰਕੇ ਵੀ ਸ਼ੱਕ ਪੈਦਾ ਹੁੰਦਾ ਹੈ ਕਿਉਂਕਿ ਮੈਂ DSP Sikand ਨੇ ਆਪਦੇ ਆਪ ਨੂੰ ਸਿੰਘਮ ਸਮਝਦੇ ਆ, ਔਰ ਉਹਨਾਂ ਨੂੰ ਮੈਂ ਫੋਨ ਕੀਤਾ ਸੀਗਾ, ਉਹਨਾਂ ਨੇ ਫੋਨ ਤੇ ਨਾ ਤਾਂ ਮੈਨੂੰ FIR ਦੇ ਵਿੱਚ ਜਿਹੜਾ ਮਾਲਕ ਦਾ ਨਾਮ ਦਰਜ ਕੀਤਾ ਗਿਆ, ਨਾ ਤਾਂ ਉਹਨਾਂ ਨੇ ਦੱਸਿਆ ਕਿ ਕਿਹੜਾ ਉਹ ਮਾਲਕ ਦਾ ਨਾਮ ਆ, ਨਾ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਭਾਈ ਮੈਂ ਉਹਨਾਂ ਨੂੰ ਕਿਹਾ ਕਿ FIR ਦੀ ਕਾਪੀ ਦੇ ਦਿਓ, ਉਹ FIR ਦੀ ਕਾਪੀ ਵੀ ਕਹਿੰਦੇ ਜੀ ਤੁਸੀਂ ਕੰਟਰੋਲ ਰੂਮ ਤੇ ਲੈ ਲਓ। ਬਾਅਦ ਦੇ ਵਿੱਚ ਮੈਂ ਉਹਨਾਂ ਨੂੰ ਕਿਹਾ ਕਿ ਤੁਸੀਂ ਦੇ ਦਿਓ, ਮੈਂ ਉਹਨਾਂ ਨੂੰ ਮੈਸੇਜ ਵੀ ਕੀਤੇ, ਹਲੇ ਤੱਕ ਜਿਹੜੇ ਉਹਨਾਂ ਨੇ ਸੀਨ ਨਹੀਂ ਕੀਤੇ। ਪਤਾ ਨਹੀਂ ਸਿੰਘਮਗਿਰੀ ਕਿੱਥੇ ਕਰਦੇ ਰਹਿੰਦੇ ਆ, ਹੁਣ ਇੱਥੇ ਕਿਉਂ ਡਰਦੇ ਆ, ਇਸ ਗੱਲ ਦਾ ਤਾਂ ਜਵਾਬ ਗੁਰਪ੍ਰੀਤ ਸਿਕੰਦ ਦੇ ਸਕਦੇ ਆ। ਚਲੋ ਇਹ ਬਹੁਤ ਜਿਹੜੀ ਮੰਦਭਾਗੀ ਘਟਨਾ ਸੀਗੀ ਔਰ ਪਰਿਵਾਰ ਦਾ ਰੋਸ ਵੀ ਹੈ, ਇਲਾਕਾ ਵਾਸੀਆਂ ਦਾ ਵੀ ਜਿਹੜਾ ਉਹ ਰੋਸ ਹੈਗਾ, ਔਰ ਉਮੀਦ ਕਰਦੇ ਹਾਂ ਕਿ ਪ੍ਰਸ਼ਾਸਨ ਔਰ ਸਰਕਾਰ ਇਸ ਵਾਲੇ ਪਾਸੇ ਧਿਆਨ ਦਊਗੀ ਔਰ ਦੋਸ਼ੀਆਂ ਨੂੰ ਬਣਦੀ ਕਾਰਵਾਈ ਦਊਗੀ, ਮਿਸਾਲੀ ਜਿਹੜੀ ਆ ਸਜ਼ਾ ਉਹਨਾਂ ਨੂੰ ਦਊਗੀ ਤਾਂ ਜੋ ਇਹੋ ਜਿਹੀ ਭਵਿੱਖ ਦੇ ਵਿੱਚ ਘਟਨਾ ਜਿਹੜੀ ਉਹ ਨਾ ਵਾਪਰ ਸਕੇ। ਕੈਮਰਾਮੈਨ ਅੰਕੁਸ਼ ਦੇ ਨਾਲ ਸੁਖਵਿੰਦਰ ਸਿੱਧੂ, Rozana Lok Naad TV, Samana.